ਬੱਚੀ ਆਈ ਹੈ ਨਾ, ਉਹ ਸਾਰੀ ਦੀ ਸਾਰੀ ਬਦੌਲਤ ਸਾਡੇ ਇੱਕ ਨੰਬਰ ਐਸਐਚਓ। ਅਸੀਂ ਤਾਂ ਕਹਿੰਦੇ ਪਰਮਾਤਮਾ ਇਹਨੂੰ ਵੀ ਡੀਐਸਪੀ ਲਗਾਵੇ।
ਸਾਡੇ ਆਪਣੇ ਸਮਾਜ ਦੇ ਵਿੱਚ ਨਾਮ ਰੋਸ਼ਨ ਕੀਤਾ ਤਾਂ ਅਸੀਂ ਘੱਟ ਵੱਧ ਥੋੜਾ।
ਐਸਐਚਓ ਨੂੰ ਸਾਡੇ ਡੀਐਸਪੀ ਬਣਾਵੇ ਤੇ ਗੁਰਜੀਤ ਸਰ ਨੂੰ ਸਾਡੇ ਐਸਐਚਓ ਬਣਾਵੇ, ਉਹ ਵੀ ਇਸੇ ਇਲਾਕੇ ਸੀ।
ਤਾਂ ਇਸ ਵੇਲੇ ਪੰਜਾਬ ਦੇ ਵਿੱਚ ਪ੍ਰਵਾਸੀਆਂ ਦਾ ਮਸਲਾ ਕਾਫੀ ਭਖਿਆ ਹੋਇਆ ਹੈ। ਤਾਂ ਪਿੰਡ-ਪਿੰਡ ਦੇ ਵਿੱਚ ਮਤੇ ਪੈ ਰਹੇ ਨੇ ਪ੍ਰਵਾਸੀਆਂ ਦੇ ਖਿਲਾਫ। ਤਾਂ ਦੂਜੇ ਪਾਸੇ ਇੱਕ ਹੋਰ ਖਬਰ ਜਲੰਧਰ ਤੋਂ ਨਿਕਲ ਕੇ ਸਾਹਮਣੇ ਆਈ, ਜਿੱਥੇ ਕਿ ਇੱਕ ਨਾਬਾਲਗ ਕੁੜੀ ਨੂੰ ਇੱਕ ਪ੍ਰਵਾਸੀ ਜਿਹੜਾ ਹੈ ਉਹ ਭਜਾ ਕੇ ਲਿਆ ਗਿਆ ਸੀਗਾ। ਤਿੰਨ ਮਹੀਨੇ ਉੱਥੇ ਰੱਖਿਆ, ਉਸ ਤੋਂ ਬਾਅਦ ਪੁਲਿਸ ਨੇ ਮੁਸ਼ੱਕਤ ਦੇ ਨਾਲ ਉਸ ਨੂੰ ਉਸ ਪ੍ਰਵਾਸੀ ਦੇ ਚੁੰਗਲ ਚੋਂ ਛੁਡਾ ਕੇ ਪੰਜਾਬ ਲਿਆਂਦਾ। ਤਾਂ ਜਲੰਧਰ ਦੀ ਇਹ ਖਬਰ ਹੈ। ਉਸ ਤੋਂ ਬਾਅਦ ਪਰਿਵਾਰ ਵਾਲੇ ਪੂਰੇ ਖੁਸ਼ ਨੇ ਤੇ ਉਹਨਾਂ ਨੇ ਖਾਸ ਤੌਰ ਤੇ ਪੁਲਿਸ ਮੁਲਾਜ਼ਮਾਂ ਨੂੰ ਸਨਮਾਨਿਤ ਕੀਤਾ, ਹਾਰ ਪਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ, ਧੰਨਵਾਦ ਜਿਹੜਾ ਗਾ ਉਹਨਾਂ ਦਾ ਕੀਤਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਾਂ ਇਹ ਜਲੰਧਰ ਦਾ ਪਰਿਵਾਰ ਹੈ ਜਿਹਨੂੰ ਕਿ ਇੱਕ ਪ੍ਰਵਾਸੀ ਜਿਨ੍ਹਾਂ ਦੀ ਕੁੜੀ ਨੂੰ ਜਿਹੜਾ ਭਜਾ ਕੇ ਲੈ ਗਿਆ ਸੀਗਾ, ਯੂਪੀ ਭਜਾ ਕੇ ਲੈ ਗਿਆ ਸੀਗਾ, ਜਿਸ ਤੋਂ ਬਾਅਦ ਲਗਾਤਾਰ ਪੁਲਿਸ ਦੇ ਨਾਲ ਸੰਪਰਕ ਸੀ। ਪੁਲਿਸ ਵੱਲੋਂ ਟੀਮਾਂ ਬਣਾ ਕੇ ਪੂਰੀ ਇਸ ਕਾਰਵਾਈ ਕੀਤੀ ਗਈ, ਪੂਰੇ ਜਾਂਚ ਪੜਤਾਲ ਕੀਤੀ ਗਈ। ਉਸ ਤੋਂ ਬਾਅਦ ਪੁਲਿਸ ਨੇ ਉਸ ਕੁੜੀ ਨੂੰ ਜਿਹੜਾ ਛੁਡਵਾ ਕੇ ਉਸ ਦੇ ਚੁੰਗਲ ਤੋਂ ਵਾਪਸ ਲਿਆਂਦਾ। ਤਾਂ ਥਾਣਾ ਜਲੰਧਰ ਜਲੰਧਰ ਦੇ ਥਾਣਾ ਇੱਕ ਦੇ ਇਲਾਕੇ ਦੇ ਵਿੱਚ ਆਉਂਦੀ ਇੰਦਰਾ ਕਲੋਨੀ ਤੋਂ ਇੱਕ ਨਾਬਾਲਗ ਲੜਕੀ ਨੂੰ ਅਗਵਾ ਕਰਕੇ ਇੱਕ ਪ੍ਰਵਾਸੀ ਵਿਅਕਤੀ ਉੱਤਰ ਪ੍ਰਦੇਸ਼ ਦੇ ਬਹਿਰਾਇਚ ਦੇ ਵਿੱਚ ਲੈ ਗਿਆ ਸੀਗਾ। ਇਸ ਤੋਂ ਬਾਅਦ ਪੁਲਿਸ ਨੂੰ ਜਦੋਂ ਅ, ਕੁੜੀ ਦੀ ਕਿਡਨੈਪਿੰਗ ਦੀ ਸੂਚਨਾ ਮਿਲੀ ਤਾਂ ਪੁਲਿਸ ਨੇ ਟੀਮਾਂ ਬਣਾ ਕੇ ਬਹਿਰਾਇਚ ਦੀ ਅ, ਵੱਲ ਰਵਾਨਾ ਕੀਤੀਆਂ, ਜਿਸ ਤੋਂ ਬਾਅਦ ਜਲੰਧਰ ਦੀ ਥਾਣਾ ਇੱਕ ਦੀ ਪੁਲਿਸ ਦੀ ਟੀਮ ਨੇ ਉਸ ਲੜਕੀ ਨੂੰ ਬਰਾਮਦ ਕਰਕੇ ਸਹੀ ਸਲਾਮਤ ਪਰਿਵਾਰ ਨੂੰ ਸੌਂਪ ਦਿੱਤਾ ਤੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ। ਬਣਦੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਉਧਰ ਜਾਂਚ ਅਧਿਕਾਰੀਆਂ ਦਾ ਕਹਿਣਾ ਹੈ ਕਿ ਤਿੰਨ ਮਹੀਨੇ ਪਹਿਲਾਂ ਇੰਦਰਾ ਕਲੋਨੀ ਤੋਂ ਇੱਕ ਪ੍ਰਵਾਸੀ ਵਿਅਕਤੀ ਨਾਬਾਲਗ ਬੱਚੇ ਨੂੰ ਕਿਡਨੈਪ ਕਰਕੇ ਲੈ ਗਿਆ ਸੀਗਾ। ਉਸ ਤੋਂ ਬਾਅਦ ਅਸੀਂ ਮਾਮਲੇ ਦੀ ਜਾਂਚ ਸ਼ੁਰੂ ਕੀਤੀ। ਉਸ ਤੋਂ ਬਾਅਦ ਹੁਣ ਸਹੀ ਸਲਾਮਤ ਉਸ ਬੱਚੇ ਨੂੰ ਜਿਹੜਾ ਗਾ ਵਾਪਸ ਪਰਿਵਾਰ ਦੇ ਹਵਾਲੇ ਕਰ ਦਿੱਤਾ ਗਿਆ। ਤਸਵੀਰਾਂ ਤੋਂ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਉਧਰ ਪਰਿਵਾਰ ਦੇ ਵਿੱਚ ਜ਼ਰੂਰ ਖੁਸ਼ੀ ਦੀ ਲਹਿਰ ਹੈ। ਪਰਿਵਾਰ ਦੇ ਵੱਲੋਂ ਜੋ ਅ, ਧੰਨਵਾਦ ਕੀਤਾ ਗਿਆ ਹੈ, ਪੁਲਿਸ ਦਾ ਧੰਨਵਾਦ ਕੀਤਾ ਗਿਆ, ਤਾਂ ਖੁਸ਼ੀ ਦੇ ਤੌਰ ਤੇ ਉਹਨਾਂ ਨੇ ਹਾਰ ਪਾ ਕੇ ਪੁਲਿਸ ਮੁਲਾਜ਼ਮਾਂ ਨੂੰ ਸਨਮਾਨਿਤ ਵੀ ਕੀਤਾ।
ਹਾਂਜੀ ਮੈਡਮ, ਕੀ ਨਾਮ ਹੈ ਆਪਣਾ?
ਸੁਨੀਤਾ।
ਮੈਡਮ, ਕੀ ਮਾਮਲਾ ਕੀ ਹੈ ਜਿਹੜਾ ਤੁਸੀਂ ਇੱਕ ਨੰਬਰ ਥਾਣੇ ਪਹੁੰਚੇ ਅੱਜ?
ਸਾਡੀ ਕੁੜੀ ਯੂਪੀ ਚ ਲੈ ਗਿਆ ਸੀ ਭਈਆ, ਉਹਨੂੰ ਲੈ ਕੇ ਆਏ ਹੈ ਇਹਨਾਂ ਦਾ ਸੀਪੀ ਸਾਹਿਬ।
ਕਿੰਨੀ ਦੇਰ ਪਹਿਲਾਂ ਲੈ ਗਿਆ ਸੀਗਾ?
ਤਿੰਨ ਮਹੀਨੇ ਪਹਿਲਾਂ।
ਤਿੰਨ ਮਹੀਨੇ ਪਹਿਲਾਂ ਲੈ ਗਿਆ ਸੀਗਾ।
ਹਾਂਜੀ।
ਤੇ ਤੁਸੀਂ ਕੰਪਲੇਂਟ ਵਗੈਰਾ ਦਿੱਤੀ ਸੀਗੀ?
ਹਾਂਜੀ, ਦਿੱਤੀ ਸੀ।
ਤੇ ਮੈਡਮ, ਹੁਣ ਅ, ਕਿਆ ਤੁਹਾਡੀ ਲੜਕੀ ਤੁਹਾਨੂੰ ਵਾਪਸ ਮਿਲ ਗਈ?
ਹਾਂਜੀ, ਵਾਪਸ ਮਿਲ ਗਈ। ਸੀਪੀ ਸਾਹਿਬ ਮੈਡਮ ਦਾ ਬਹੁਤ ਬਹੁਤ ਧੰਨਵਾਦ, ਐਸਐਚਓ ਸਾਹਿਬ ਦਾ ਇੱਕ ਨੰਬਰ ਥਾਣੇ ਤੋਂ, ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੀ ਕੁੜੀ ਸਾਡੇ ਘਰੇ ਆ ਗਈ ਵਾਪਸ।
ਕਿਹੜੀ ਜਗ੍ਹਾ ਤੋਂ ਲੈ ਕੇ ਆਏ ਉੱਥੋਂ ਲੜਕੀ ਤੁਹਾਡੀ ਨੂੰ?
ਯੂਪੀ ਤੋਂ।
ਯੂਪੀ ਤੋਂ ਲੈ ਕੇ ਆਏ। ਕਿੰਨੀ ਦੇਰ ਬਾਅਦ ਇੱਥੇ ਲੜਕੀ ਤੁਹਾਡੇ ਕੋਲ ਪਹੁੰਚੀ ਹੈ?
ਹਾਂਜੀ, ਤਿੰਨ ਮਹੀਨਿਆਂ ਬਾਅਦ ਪਹੁੰਚੀ।
ਤਿੰਨ ਮਹੀਨੇ ਬਾਅਦ ਲੈ ਕੇ ਆਏ ਆ।
ਹਾਂਜੀ, ਲੈ ਕੇ ਆਏ ਆ।
ਤੁਸੀਂ ਦੇਖ ਰਹੇ ਹੋ ਪੰਜਾਬ ਪੁਲਿਸ ਬਹੁਤ ਹੀ ਵਧੀਆ ਜਿਹੜੀ ਕੰਮ ਕਰ ਰਹੀ ਹੈ, ਕਿੱਦਾਂ ਦਿਖ ਰਹੀ ਇਸ ਚੀਜ਼?
ਬਹੁਤ ਬਹੁਤ ਵਧੀਆ, ਬਹੁਤ ਵਧੀਆ ਟੀਮ ਹੈ ਜਿਹੜੀ ਸਾਡੀ ਬੇਟੀ ਘਰੇ ਆ ਗਈ ਹੈ। ਬਹੁਤ ਵਧੀਆ।
ਸਾਡੇ ਆਪਣੇ ਐਸ ਐਚ ਓ ਸਾਹਿਬ, ਉਹਨਾਂ ਨੇ ਸਾਡੀ ਡਿਊਟੀ ਲਾਈ ਸੀ। ਇੱਕ ਕੁੜੀ ਆਪਣੇ ਇੰਦਰਾ ਕਲੋਨੀ ਤੋਂ, ਉਹਨੂੰ ਜਿਹੜਾ ਕੋਈ ਪ੍ਰਵਾਸੀ ਬਹਿਰਾਈਚ ਜ਼ਿਲ੍ਹੇ ਲੈ ਗਿਆ ਸੀ ਯੂਪੀ 'ਚ, ਜਿਹਨੂੰ ਅਸੀਂ ਬਰਾਮਦ ਕਰਾ ਕੇ ਜ਼ਿਲ੍ਹਾ ਬਹਿਰਾਈਚ ਤੋਂ ਥਾਣਾ ਹਰਦੀ ਤੋਂ ਲਿਆਂਦਾ ਆ, ਦਰੁਸਤ ਹਾਲਤ ਵਿੱਚ ਲਿਆ ਕੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤਾ ਆ। ਜਿਸ ਸੰਬੰਧੀ ਅਸੀਂ ਉਹ ਲੜਕੀ ਵਾਲਿਆਂ ਨੇ ਸਾਡਾ ਧੰਨਵਾਦ ਕੀਤਾ ਹੈ ਵੀ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਮਾਣਯੋਗ ਐਸ ਐਚ ਓ ਸਾਹਿਬ ਨੇ ਉਸ ਸਮੇਤ ਮੇਰੇ ਟੀਮ ਜਿਹੜੀ S C Kulwinder Singh, lady constable Baljinder Baljit Kaur ਨਾਲ ਗਈ ਸੀ, ਜੋ ਅਸੀਂ ਲੜਕੀ ਨੂੰ ਦਰੁਸਤ ਹਾਲਤ 'ਚ ਕਾਬੂ ਕਰਕੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕਰਤਾ ਹੈ ਜੀ।
ਅੱਜ ਥਾਣਾ ਡਿਵੀਜ਼ਨ ਨੰਬਰ ਇੱਕ ਦੇ ਵਿੱਚ ਜਿਹੜਾ ਕਿ ਤੁਹਾਡੇ ਕੋਲ ਪਹੁੰਚੇ, ਇੱਥੇ ਤੁਸੀਂ ਆਫੀਸਰ ਸਾਹਿਬਾਨ ਹੋ, ਤਾਂ ਕੀ ਮਾਮਲਾ ਕੀ ਹੈ ਸਰ ਜਿਹੜੇ ਇੱਥੇ ਤੁਹਾਡੇ ਕੋਲ ਆਏ ਆ?
ਮਾਮਲਾ ਅ, ਦੋ ਕੁ ਮਹੀਨੇ ਪਹਿਲਾਂ ਇੱਕ ਨਾ ਨਾਬਾਲਗ ਲੜਕੀ ਨੂੰ ਇੱਕ ਅਗਵਾ ਕਰਕੇ ਲੈ ਗਿਆ ਸੀ ਮੁੰਡਾ ਯੂਪੀ ਦਾ, ਜਿਸ ਸੰਬੰਧੀ ਇੱਕ ਸੌ ਨੌ ਨੰਬਰ ਐਫ ਆਈ ਆਰ ਦਰਜ ਕੀਤੀ ਗਈ ਸੀ। ਤੇ ਉਹ ਪਹਿਲਾਂ ਕੁਝ ਕਲੂ ਨਹੀਂ ਸੀ ਲੱਗ ਰਿਹਾ, ਪਤਾ ਨਹੀਂ ਸੀ ਲੱਗ ਰਿਹਾ। ਉਹ ਫਿਰ ਕਾਲ ਡਿਟੇਲਾਂ ਤੋਂ ਨੰਬਰ ਵਗੈਰਾ ਲੈ ਕੇ ਇਹ ਤਫਤੀਸ਼ ਤੋਂ ਬਾਅਦ ਪਤਾ ਲੱਗਾ ਵੀ ਉਹ ਯੂਪੀ ਲੈ ਗਿਆ ਲੜਕੀ ਨੂੰ। ਯੂਪੀ ਫਿਰ ਮਾਨਯੋਗ ਕਮਿਸ਼ਨਰ ਸਾਹਿਬ ਤੋਂ ਆਗਿਆ ਲੈ ਕੇ ਪੁਲਿਸ ਪਾਰਟੀ ਉੱਥੇ ਭੇਜੀ ਗਈ। ਏਐਸਆਈ ਗੁਰਜੀਤ ਸਿੰਘ ਨੂੰ ਭੇਜਿਆ ਉੱਥੇ ਯੂਪੀ 'ਚ, ਕੁਛ ਲੜਕੀ ਦੇ ਪੇਰੈਂਟਸ ਵੀ ਨਾਲ ਗਏ। ਉੱਥੇ ਫਿਰ ਲੋਕਲ ਪੁਲਿਸ ਦੇ ਨਾਲ ਤਾਲਮੇਲ ਕਰਕੇ ਰੇਡ ਕਰਕੇ ਲੜਕੀ ਉੱਥੋਂ ਬਰਾਮਦ ਕੀਤੀ ਅਤੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ। ਦੋਸ਼ੀ ਗ੍ਰਿਫਤਾਰ ਕਰਕੇ ਲੜਕੀ ਨਾਲ ਲਿਆ ਕੇ ਇੱਥੇ ਤਫਤੀਸ਼ ਜਿਹੜੀ ਸੀ ਕਰਨ ਵਾਲੀ ਕਰਕੇ ਲੜਕੀ ਨੂੰ ਸੇਫਲੀ ਉਹਦੇ ਪੇਰੈਂਟਸ ਦੇ ਹਵਾਲੇ ਕਰ ਦਿੱਤਾ। ਜੋ ਸਾਰੇ ਇੰਦਰਾ ਕਲੋਨੀ ਵਾਲੇ ਹੁਣ ਅੱਜ ਸਾਡਾ ਧੰਨਵਾਦ ਕਰਨ ਆਏ ਆ ਵੀ ਲੜਕੀ ਇਹਨਾਂ ਨੂੰ ਬਰਾਮਦ ਕਰਵਾ ਦਿੱਤੀ ਸੀ ਸਹੀ ਸਲਾਮਤ। ਜੋ ਸਾਡੀ ਤਾਂ ਇਹ ਡਿਊਟੀ ਸੀ, ਅਸੀਂ ਤਾਂ ਇਹ ਕੰਮ ਕਰਨਾ ਹੀ ਸੀਗਾ, ਪਰ ਚਲੋ ਇਹ ਪ੍ਰਧਾਨ ਸੰਤ ਲਾਲ ਜੀ ਇੰਦਰਾ ਕਲੋਨੀ ਦੇ ਇਹ ਆਏ ਆ, ਹੋਰ ਸਾਰੇ ਕੁੜੀ ਦੇ ਘਰ ਵਾਲੇ ਤੇ ਬਾਕੀ ਸਾਰੇ ਮੁਹੱਲੇ ਵਾਲੇ ਆਏ ਆ। ਚਲੋ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲੜਕੀ ਇਹਨਾਂ ਦੇ ਹਵਾਲੇ ਕਰ ਦਿੱਤੀ ਆ ਤੇ ਦੋਸ਼ੀ ਜਿਹੜਾ ਉਹਨੂੰ ਜੇਲ੍ਹ 'ਚ ਭੇਜ ਦਿੱਤਾ ਗਿਆ।
ਨਾਮ ਆਪਣਾ?
ਮੇਰਾ ਨਾਮ ਹੈ ਸੰਤ ਲਾਲ ਬਲਾਈਂਡ ਹੈ ਸਰ।
ਸਰ, ਕੀ ਮਾਮਲਾ ਕੀ ਹੈ ਸਰ ਜਿਹੜਾ ਤੁਸੀਂ ਅੱਜ ਇੱਥੇ ਇੱਕ ਨੰਬਰ ਥਾਣੇ ਪਹੁੰਚੇ ਹੋ?
ਸਰ, ਮਾਮਲਾ ਇਹ ਸੀਗਾ, ਸਾਡੀ ਬੇਟੀ ਸੀਗੀ ਔਰ ਅਸੀਂ ਕੰਪਲੇਂਟ ਦਿੱਤੀ ਹੋਈ ਸੀਗੀ ਮਾਨਯੋਗ ਸੀਪੀ ਸਾਹਿਬ ਜਲੰਧਰ ਨੂੰ। ਸੋ ਇੱਕ ਡੇਢ ਮਹੀਨੇ ਬਾਅਦ ਦੇਰ ਸਵੇਰ ਲੱਗੀ ਹੈ, ਪਰ ਉਹ ਸਾਡੀ ਬੇਟੀ ਉਹ ਲੈ ਕੇ ਆਏ ਨੇ ਯੂਪੀ ਤੋਂ ਔਰ ਉਸ ਕਰਕੇ ਅਸੀਂ ਅੱਜ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਪੂਰੀ ਇੰਦਰਾ ਕਲੋਨੀ ਸਾਂਸੀ ਭਾਈਚਾਰਾ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਸਭ ਤੋਂ ਪਹਿਲਾਂ ਸ਼ੁਕਰਗੁਜ਼ਾਰ ਹਾਂ ਸਾਡੇ ਜਲੰਧਰ ਸੀਪੀ ਸਾਹਿਬ ਧਨਪ੍ਰੀਤ ਕੌਰ ਆਈਪੀਐਸ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਉਸ ਤੋਂ ਬਾਅਦ ਏਡੀਸੀਪੀ ਸਾਹਿਬ ਜੈਨ ਮੈਡਮ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਔਰ ਏਸੀਪੀ ਨਾਰਥ ਦਾ ਵੀ ਆਤਿਸ਼ ਭਾਟੀਆ ਜੀ ਦੇ ਵਾ- ਮੈਂ ਆਤਿਸ਼ ਭਾਟੀਆ ਜੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਔਰ ਐਸਐਚਓ ਸਾਹਿਬ ਜਿਹੜੇ ਇੱਕ ਨੰਬਰ ਤੋਂ ਰਕੇਸ਼ ਕੁਮਾਰ ਜੀ ਹੈ, ਉਨ- ਉਹਨਾਂ ਦੀ ਮਿਹਨਤ ਦਾ ਮਿਹਨਤ ਦੇ ਸਦਕੇ ਨਾਲ ਔਰ ਸਾਡੇ ਗੁਰਜੀਤ ਏਐਸਆਈ ਦੇ ਨਾਲ, ਸਾਡੇ ਕ੍ਰਾਂਤੀਕਾਰ ਵੀਰ ਦੇ ਨਾਲ ਸਾਡੀ ਬੇਟੀ ਆਈ ਹੈ।
ਔਰ ਸਾਨੂੰ ਹੱਕ ਦਿੱਤਾ ਆ ਔਰ ਸਾਨੂੰ ਉਹ ਬੇਟੀ ਸਾਡੇ ਹਵਾਲੇ ਕਰਕੇ ਔਰ ਮੁੰਡੇ ਨੂੰ ਜੇਲ੍ਹ ਕਰਕੇ ਉਹਨੂੰ ਜੇਲ੍ਹ ਭੇਜਿਆ ਹੈ। ਇਸ ਕਰਕੇ ਮੈਂ ਖਾਸ ਕਰਕੇ ਸਾਡੇ ਗੁਰਜੀਤ ਸਰ ਜਿਹੜੇ ਏ ਐਸ I ਸਾਹਿਬ, ਮੈਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ, ਐਸ ਐਚ ਓ ਇੱਕ ਦਾ, ਔਰ ਸਾਡੇ ਜਿਹੜੇ ਪੰਜਾਬ ਪੁਲਿਸ ਦੇ ਜਿਹੜੇ ਸੀਨੀਅਰ ਹੈ ਡੀ ਜੀ ਪੀ ਸਾਹਿਬ ਗੌਰਵ ਯਾਦਵ ਜੀ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਜੇ ਇਸ ਤਰ੍ਹਾਂ ਦੇ ਪੰਜਾਬ ਪੁਲਿਸ ਦੇ ਵਿੱਚ ਜਿਹੜੇ ਸਾਡੇ ਗੁਰਜੀਤ ਸਰ ਵਰਗੇ ਔਰ ਸਾਡੇ ਆਪਣੇ ਐਸ ਐਚ ਓ ਵਰਗੇ ਕ੍ਰਾਂਤੀਕਾਰ ਹੋਣ ਤਾਂ ਪੂਰੇ ਪੰਜਾਬ ਦੇ ਵਿੱਚ ਪ੍ਰਵਾਸੀ ਸਾਡੀਆਂ ਧੀਆਂ ਬੇਟੀਆਂ ਨੂੰ ਕੋਈ ਹੱਥ ਨਹੀਂ ਪਾਊਗਾ। ਸੋ ਇਸ ਕਰਕੇ ਮੈਂ ਬਹੁਤ ਬਹੁਤ ਇਹਨਾਂ ਤੋਂ ਦਿਲ ਦੀਆਂ ਗਹਿਰਾਈਆਂ ਦੇ ਨਾਲ ਇਹਨਾਂ ਦਾ ਤਹਿ ਦਿਲੋਂ ਮੈਂ ਧੰਨਵਾਦ ਕਰਨਾ ਚਾਹੁੰਦਾ, ਖਾਸ ਕਰਕੇ ਰਕੇਸ਼ ਕੁਮਾਰ ਐਸ ਐਚ ਓ ਇੱਕ ਜੀ ਦਾ ਔਰ ਗੁਰਜੀਤ ਜੀ ਦਾ, ਏ ਸੀ ਪੀ ਨਾਰਥ ਜੀ ਦਾ, ਡੀ ਸੀ ਪੀ ਵਨ ਜੀ ਦਾ ਔਰ I I P S C P madam Jalandhar commissioner, ਮੈਂ ਉਹਨਾਂ ਦਾ ਤਹਿ ਦਿਲੋਂ ਔਰ ਮੇਰੇ ਸਾਂਸੀ ਭਾਈਚਾਰੇ ਦਿਲੋਂ।
ਸਰ, ਕਿੰਨੇ ਕਿੰਨੇ ਟਾਈਮ ਤੋਂ ਸਰ ਤੁਹਾਡੀ ਲੜਕੀ ਨੂੰ ਅਗਵਾ ਕਰਕੇ ਲੈ ਗਿਆ ਸੀਗਾ ਇੱਥੋਂ?
ਸਰ, ਆਪਣੇ ਇੱਥੇ ਡਬਲਿਊ ਜੇ ਗ੍ਰੈਂਡ ਹੋਟਲ ਦੇ ਵਿੱਚ ਲੱਗਿਆ ਸੀਗਾ ਤੇ ਉਹ ਉੱਥੇ ਕੁੜੀ ਨੂੰ ਬੁਲਾ ਫਸਲਾ ਕੇ, ਕੁੜੀ ਸਾਡੀ ਨਾਬਾਲਗ ਸੀ, ਉਹਨੂੰ ਉਹ ਲੈ ਗਿਆ ਸਰ।
ਸਰ, ਤੁਹਾਡੀ ਜਿਹੜੀ ਲੜਕੀ ਸੀਗੀ ਉਹਦੇ ਝਾਂਸੇ ਦੇ ਵਿੱਚ ਕਿੱਦਾਂ ਆਈ?
ਸਰ, ਉਹਨੇ ਬਸ ਬੱਚੀ ਤਾਂ ਬੱਚੀ ਹੈ ਸਰ, ਉਹਨੂੰ ਕੀ ਪਤਾ ਵਿਆਹ ਦਾ ਝਾਂਸਾ ਦੇ ਕੇ ਕੀ ਪਤਾ ਕੀ ਖਿਲਾ ਪਿਲਾ ਕੇ, ਇਹ ਤਾਂ ਉਹ ਜਾਣਦਾ ਸਰ, ਉਹ ਲੈ ਕੇ ਗਿਆ।
ਤੁਹਾਡੀ ਲੜਕੀ ਕੋਈ ਜੋਬ ਜੂਬ ਕਰਦੀ ਸੀਗੀ ਉੱਥੇ ਜਾਂ ਕਿੱਦਾਂ?
ਨਹੀਂ ਸਰ, ਇਹ ਫੈਕਟਰੀ 'ਚ ਵਿਚਾਰੀ ਆਪਣੇ ਕਦੇ ਕਿਸੇ ਦੇ ਕੰਮ ਨਹੀਂ ਕੀਤਾ, ਪਰ ਘਰ ਦੀਆਂ ਮਜਬੂਰੀਆਂ ਇਸ ਤਰ੍ਹਾਂ ਦੀਆਂ ਸੀਗੀਆਂ ਤੇ ਉਹਨਾਂ ਨੇ ਸਿਕਿਉਰਿਟੀ ਗਾਰਡ ਦਾ ਕੰਮ ਕਰਨਾ ਤੇ ਇੱਕ ਦੋ ਮਹੀਨਾ ਲਾਉਣਾ ਸੀਗਾ, ਉਹ ਉੱਥੇ ਲੱਗੀ ਸੀਗੀ ਵੀ ਘਰ ਦਾ ਵਿਚਾਰਿਆਂ ਦਾ।
ਕਿੱਥੇ ਹੋਟਲ ਦੇ ਵਿੱਚ ਲੱਗੀ ਸੀਗੀ ਉਹ?
ਹਾਂਜੀ ਸਰ, ਇੱਥੇ ਵੇਰਕਾ ਮਿਲ ਪਲਾਟ ਦੇ ਬੈਕ ਸਾਈਡ ਹੈ, ਫੈਕਟਰੀ ਹੈ ਸਰ।
ਠੀਕ ਹੈ।
ਜੀ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and the top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.